ਅਗੇ ਛੱਜ ਤਾਂ ਬੋਲੇ ਤੇ ਛਾਨਣੀ ਵੀ ਬੋਲੇ। ਵੀਡੀਓ ਚੱਲ ਰਹੀ ਆ ਮਿੱਕੇ ਦੀ। ਮਿੱਕਾ ਕੌਣ? ਦਲੇਰ ਮਹਿੰਦੀ ਦਾ ਭਰਾ। ਉਹਨੂੰ ਪੁੱਛਣ ਵਾਲਾ ਹੋਵੇ, ਤੂੰ ਸਟੇਜ ਤੇ ਕੁੜੀ ਨਾਲ ਕੀ ਕੀਤਾ ਸੀ ਚੱਲਦੇ ਸ਼ੋਅ ਦੇ ਵਿੱਚ? ਸ਼ਰਮ ਨਾਲ ਮਰ ਜਾ। ਇਹੋ ਜਿਹੀ ਗੱਲ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਤੁਸੀਂ ਕਿੱਡੀ ਕੁ ਔਕਾਤ ਦੇ ਮਾਲਕ ਹੋ। ਤੂੰ ਉਹ ਕੁੜੀ ਦੇ ਨਾਲ ਕੀ ਕੀਤਾ ਸੀ? ਤੂੰ ਤਾਂ ਕਹਿੰਦਾ ਨਾ ਵੀ ਐ ਬਹਾਦਰੀ ਆ ਜਨਾਨੀ ਮਾਰ ਕੇ ਜਾਂ ਕਿਵੇਂ। ਤੂੰ ਸ਼ਰੇਆਮ ਕੁੜੀ ਦੀ ਇੱਜ਼ਤ ਰੋਲੀ ਸੀ ਸਟੇਜ ਦੇ ਉੱਪਰ ਖੜ੍ਹ ਕੇ, ਉਹ ਵੀ ਲੱਖਾਂ ਦੁਨੀਆ ਦੇਖ ਰਹੀ ਸੀ ਉਸ ਟਾਈਮ ਤੇ। ਤੂੰ ਕਿੱਡਾ ਕੁ ਚੰਗਾ ਹੁੰਦਾ ਹੈ, ਗੱਲਾਂ ਕਰਦੇ ਵੱਡੀਆਂ ਵੱਡੀਆਂ ਹੈ। ਕਿੱਥੇ ਖੜ੍ਹੇ ਹੋ ਅੱਜ ਤੱਕ ਤੁਸੀਂ? ਕਿਹਦੇ ਨਾਲ ਖੜ੍ਹੇ ਹੋ? ਦੂਜੀ ਗੱਲ, ਇੱਕ ਵੀਡੀਓ ਹੋਰ ਆਈ ਸੀ, ਕਹਿੰਦੇ ਆ ਕਿ ਜਨਾਨੀ ਛੱਲੀਆਂ ਆ ਕੇ ਹੁਣ ਕੰਚਨ ਤੁਹਾਡਾ ਕਰਕੇ ਛੱਲੀਆਂ ਵੇਚਣ ਲੱਗ ਜੇ। ਛੱਲੀਆਂ ਵਾਲੀ ਤੇ ਕੰਚਨ ਦਾ ਮੁਕਾਬਲਾ ਸੀਗਾ ਕੋਈ? ਛੱਲੀਆਂ ਵਾਲੀ ਇੱਜ਼ਤ ਦੀ ਰੋਟੀ ਕਰਦੀ ਸੀ, ਖਾਂਦੀ ਸੀ ਮਿਹਨਤ ਕਰਕੇ, ਕਮਾਈ ਕਰਕੇ। ਉਹਦੀ ਰੀਸ ਕਰ ਲਓਗੇ? ਆ ਜਿਹੜੇ ਨੰਗੇ ਕੱਪੜੇ ਲਾਹੁੰਦੇ ਫਿਰਦੇ ਆ ਨੈੱਟ ਤੇ, ਹੈਂ, ਕਿਹੋ ਜਿਹੀਆਂ ਡਬਲ ਮੀਨਿੰਗ ਗੱਲਾਂ ਕਰਦੇ ਆ, ਤੁਸੀਂ ਉਹਨਾਂ ਦੀ ਰੀਸ ਕਰ ਲਓਗੇ? ਅਗਲੇ ਇੱਜ਼ਤ ਦੀ ਰੋਟੀ ਖਾਂਦੇ ਆ, ਘੱਟ ਕਮਾ ਕੇ ਘੱਟ ਖਾ ਲੈਂਦੇ ਆ, ਪਰ ਇੱਜ਼ਤ ਦੀ ਖਾਂਦੇ ਆ। ਛੱਲੀਆਂ ਵੇਚਣ ਵਾਲੀ ਸੌ ਗੁਣਾ ਚੰਗੀ ਆ। ਤੇ ਮਿੱਕਿਆ, ਤੈਨੂੰ ਵੀ ਸ਼ਰਮ ਚਾਹੀਦੀ ਆ, ਹੈਂ, ਗੱਲਾਂ ਕਰਦਾ ਵੱਡਾ। ਪਹੁੰਚਾਓ ਮਿੱਕੇ ਤੱਕ ਵੀਡੀਓ ਇਹ ਮੇਰੀ।